ਸੋ ਜੋ ਬੀਬੀ ਸੂਰਤੀ ਜੀ ਵਾਲਾ ਵਿਸ਼ਾ ਹੈ ਨਾ, ਇੱਥੇ ਇਸ਼ਟ ਦੀ ਗੱਲ ਹੈ। ਜਿਨ੍ਹਾਂ ਨਾਲ ਇਹਨਾਂ ਦਾ ਰਿਸ਼ਤਾ ਪੱਕਾ ਹੋਇਆ ਉਹ ਕਬਰਾਂ ਨੂੰ ਪੂਜਣ ਵਾਲੇ ਨੇ, ਤੇ ਬੀਬੀ ਸੂਰਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸਜਦਾ ਕਰਨ ਵਾਲੀ ਆ। ਵੇਖੋ ਇਹਨਾਂ ਨੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਕਿਵੇਂ ਬਣਾਏ, ਤਲਾਕ ਵੱਲ ਨਹੀਂ ਵਧੇ। ਜਿੱਥੇ ਇੱਕ ਵਾਰੀ ਰਿਸ਼ਤਾ ਪੱਕਾ ਹੋ ਗਿਆ ਨਾ, ਹੁਣ ਭਾਈ ਆਕਲ ਜੀ ਸਤਿਗੁਰੂ ਜੀ ਤੋਂ ਅਸ਼ੀਰਵਾਦ ਲੈ ਕੇ ਆ ਗਏ, ਮਨ ਨੂੰ ਤਸੱਲੀ ਹੋ ਗਈ, ਮੇਰੀ ਬੱਚੀ ਤੇ ਬਾਣੀ ਪੜ੍ਹਨ ਵਾਲੀ ਹੈ, ਇਹਨੇ ਉਸ ਪਰਿਵਾਰ ਨੂੰ ਵੀ ਗੁਰਸਿੱਖ ਬਣਾ ਦੇਣਾ ਹੈ। ਗੁਰੂ ਨਾਨਕ ਦੇ ਉੱਤੇ ਬੜਾ ਹੀ ਭਰੋਸਾ ਹੈ। ਆ ਕੇ ਸੁਨੇਹਾ ਭੇਜ ਦਿੱਤਾ ਵਿਚੋਲਿਆਂ ਨੂੰ ਵੀ ਤੁਸੀਂ ਦੱਸ ਆਓ ਕਿਹੜੀ ਤਰੀਕ ਪੱਕੀ ਕਰਨੀ ਆ, ਉਸ ਤਰੀਕ ਨੂੰ ਆਪਾਂ ਸਾਰਾ ਪ੍ਰਬੰਧ ਕਰ ਲਵਾਂਗੇ। ਸੋ ਤਰੀਕ ਰੱਖੀ ਗਈ, ਇੱਕ ਦਿਨ ਮਿਥਿਆ ਗਿਆ। ਜਦੋਂ ਵਿਆਹ ਦਾ ਦਿਨ ਮਿਥਣਾ ਹੁੰਦਾ ਏ ਨਾ, ਬਸ ਦੋਨੋਂ ਪਰਿਵਾਰਾਂ ਨੇ ਮਿਲ ਕੇ ਬੈਠ ਕੇ ਵਿਚਾਰ ਕਰਨੀ ਹੁੰਦੀ ਹੈ ਵੀ ਕਿਹੜਾ ਦਿਨ ਸਹੀ ਰਹੂਗਾ। ਪਰ ਮਾਫ ਕਰਨਾ, ਅੱਜ ਗੁਰੂ ਨਾਨਕ ਨੂੰ ਸਜਦੇ ਕਰਨ ਵਾਲੇ ਵੀ ਜੋਤਸ਼ੀਆਂ ਤੋਂ ਪੁੱਛਦੇ ਨੇ ਜਾਂ ਪਾਂਡਿਆਂ ਕੋਲ ਜਾਂਦੇ ਨੇ ਵੀ ਸਾਨੂੰ ਦਿਨ ਦੱਸੋ ਕਿਹੜਾ ਵਧੀਆ ਰਹੇਗਾ। ਨਾਲੇ ਕਹਿੰਦੇ ਨੇ ਸਾਹਾ ਗਣੇ ਨਾ ਕਰੇ ਵਿਚਾਰ, ਪਰ ਫਿਰ ਵੀ ਸਾਹੇ ਚਿੱਠੀਆਂ ਭੇਜੀਆਂ ਜਾਂਦੀਆਂ ਤੇ ਉੱਤੇ ਲਿਖੀਆਂ ਵੀ ਇਹੀ ਪੰਕਤੀਆਂ ਹੁੰਦੀਆਂ ਵੀ ਅਸੀਂ ਨਹੀਂ ਸਾਹੇ ਦੀ ਵਿਚਾਰ ਕਰਦੇ, ਨਾਲੇ ਭੇਜ ਵੀ ਸਾਹੇ ਚਿੱਠੀ ਰਹੇ ਹਾਂ। ਹੁਣ ਤੇ ਬਣੀਆਂ ਬਣਾਈਆਂ ਆਉਂਦੀਆਂ, ਨਾਲੇ ਪੁੱਛ ਕੇ ਦਿਨ ਕਢਾ ਕੇ ਉਹਦੇ 'ਚ ਲਿਖ ਕੇ ਭੇਜਿਆ ਜਾ ਰਿਹਾ ਹੈ, ਨਾਲੇ ਉੱਤੇ ਲਿਖੀਏ ਵੀ ਅਸੀਂ ਵਿਚਾਰ ਕਰਦੇ ਨਹੀਂ, ਸਾਹਾ ਗਣੇ ਨਾ ਕਰੇ ਵਿਚਾਰ, ਨਾਲੇ ਭੇਜ ਸਾਹੇ ਚਿੱਠੀ ਰਹੇ ਹਾਂ, ਨਾਲੇ ਉਹ ਉਸੇ ਚੀਜ਼ ਦਾ ਖੰਡਨ ਕਰ ਰਹੇ ਹਾਂ। ਉਸ ਸਮੇਂ ਭਾਈ ਆਕਲ ਜੀ ਨੇ ਵਿਚੋਲਿਆਂ ਨੂੰ ਸੁਨੇਹਾ ਭੇਜਿਆ ਵੀ ਜਿਹੜਾ ਵੀ ਦਿਨ ਦੱਸਣਾ ਹੈ ਸਾਨੂੰ ਦੱਸੋ, ਅਸੀਂ ਪ੍ਰਬੰਧ ਕਰਾਂਗੇ ਬਰਾਤ ਨੂੰ ਸੰਭਾਲਣ ਦਾ। ਇਹ ਜਿਹੜਾ ਦਿਨ ਹੈ ਬਸ ਗੁਰੂ ਜੀ ਅੱਗੇ ਅਰਦਾਸ ਕਰਕੇ ਆਪਾਂ ਆਪ ਹੀ ਰੱਖਣਾ ਹੁੰਦਾ, ਕਿਸੇ ਤੋਂ ਪੁੱਛਣਾ ਨਹੀਂ ਹੁੰਦਾ, ਕਿਉਂਕਿ ਕੋਈ ਦਿਨ ਮਾੜਾ ਨਹੀਂ ਰੱਬ ਜੀ ਨੇ ਬਣਾਇਆ, ਸਾਰੇ ਦਿਨ ਚੰਗੇ ਨੇ। ਉਹ ਦਿਨ ਮਾੜਾ ਹੈ ਜਦੋਂ ਆਪਾਂ ਨੂੰ ਰੱਬ ਜੀ ਭੁੱਲ ਜਾਂਦੇ ਨੇ, ਉਹ ਰੁੱਤ ਮਾੜੀ ਆ, ਉਹ ਸਮਾਂ ਮਾੜਾ ਹੈ। ਉਹ ਸਮਾਂ ਜਿਹੜਾ ਹੈ ਉਹ ਅਪਸ਼ਗਨ ਵਾਲਾ ਸਮਾਂ ਚੱਲ ਰਿਹਾ ਹੈ, ਜਦੋਂ ਆਪਾਂ ਨਿਤਨੇਮ ਬਾਣੀ ਤੋਂ ਗੁਰੂ ਜੀ ਤੋਂ ਦੂਰ ਹੁੰਨੇ ਆ। ਜਿਸ ਸਮੇਂ ਦਿਨ ਕਢਵਾਇਆ, ਦਿਨ ਮੁਕਰਰ ਕੀਤਾ ਗਿਆ, ਕਿਉਂਕਿ ਜਿਹੜੇ ਉਧਰਲੇ ਪਾਸੇ ਨੇ ਨਾ ਉਹ ਮਨਮੱਤੀ ਨੇ, ਉਹਨਾਂ ਨੂੰ ਨਹੀਂ ਪਤਾ ਗਿਆਨ ਦਾ। ਦਿਨ ਜਦੋਂ ਪੱਕਾ ਕਰ ਲਿਆ ਗਿਆ, ਸੁਨੇਹਾ ਭੇਜ ਦਿੱਤਾ ਵੀ ਇਸ ਦਿਨ ਅਸੀਂ ਬਰਾਤ ਲੈ ਕੇ ਆਵਾਂਗੇ, ਉਹ ਦਿਨ ਵੀ ਆ ਗਿਆ। ਬਰਾਤ ਆਈ ਆ। ਕਈ ਦਿਨ ਅੱਗੇ ਬਰਾਤਾਂ ਰੁਕਦੀਆਂ ਹੁੰਦੀਆਂ ਸੀ, ਰੁਕੀਆਂ ਨੇ। ਜਦੋਂ ਬੀਬੀ ਸੂਰਤੀ ਦਾ ਡੋਲਾ ਲੈ ਕੇ ਬਰਾਤ ਜਾ ਰਹੀ ਆ ਨਾ, ਡੋਲੀ ਲੈ ਕੇ, ਇਧਰਲੇ ਪਾਸੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਸਾਡੂ ਦੇ ਪਿੰਡ ਡਰੌਲੀ ਭਾਈ ਕੀ ਆਏ ਹੋਏ ਨੇ। ਇੱਥੇ ਕੀਰਤਨ ਹੋ ਰਿਹਾ ਹੈ, ਸੰਗਤ ਵਿਰਾਜੀ ਹੋਈ ਆ, ਸਤਿਗੁਰੂ ਜੀ ਉਪਦੇਸ਼ ਕਰ ਰਹੇ ਨੇ, ਦੀਵਾਨ ਸਜਿਆ ਹੋਇਆ ਹੈ। ਜਦੋਂ ਇੱਥੋਂ ਬਰਾਤ ਲੰਘਣ ਲੱਗੀ, ਬੀਬੀ ਸੂਰਤੀ ਦੇ ਕੰਨਾਂ ਵਿੱਚ ਬਾਣੀ ਦੇ ਸ਼ਬਦ ਪਏ ਨੇ। ਅੰਦਰੋਂ ਖਿੱਚ ਪਈ। ਜਿਨ੍ਹਾਂ ਨੇ ਡੋਲੀ ਚੁੱਕੀ ਹੋਈ ਸੀ, ਬੀਬੀ ਸੂਰਤੀ ਕਹਿਣ ਲੱਗੀ ਵੀ ਤੁਸੀਂ ਥੋੜਾ ਸਮਾਂ ਰੁਕ ਜਾਵੋ, ਮੈਂ gurbani ਸੁਣਨਾ ਚਾਹੁੰਦੀ ਹਾਂ। ਅੱਗੇ ਪਹਿਲਾਂ ਵਾਲੇ ਸਮੇਂ 'ਚ ਬਰਾਤਾਂ ਲੁੱਟ ਵੀ ਲਈਆਂ ਜਾਂਦੀਆਂ ਸੀ। ਜਿਨ੍ਹਾਂ ਨੇ ਡੋਲੀ ਚੱਕੀ ਸੀ ਉਹ ਕਹਿੰਦੇ ਵੀ ਨਹੀਂ, ਅਸੀਂ ਰੁਕ ਨਹੀਂ ਸਕਦੇ, ਅਸੀਂ ਅੱਗੇ ਬਰਾਤ ਜਾ ਰਹੀ ਹੈ ਉਹਨਾਂ ਦੇ ਨਾਲ ਰਲ ਕੇ ਰਹਿਣਾ ਹੈ, ਅਸੀਂ ਕਿਵੇਂ ਪਿੱਛੇ ਰੁਕ ਜਾਈਏ। ਬੀਬੀ ਸੂਰਤੀ ਨੇ ਜੋ ਕੰਗਣ ਪਾਏ ਸੀ ਸੋਨੇ ਦੇ ਦੇ ਦਿੱਤੇ, ਕਹਿੰਦੇ ਤੁਸੀਂ ਰੁਕ ਜਾਓ, ਬਾਣੀ ਤੋਂ ਕੀਮਤੀ ਕੁਝ ਵੀ ਨਹੀਂ ਹੈ, ਮੈਂ ਸੁਣਨਾ ਚਾਹੁੰਦੀ ਹਾਂ, ਮੈਨੂੰ ਰੱਬੀ ਸ਼ਬਦ ਸੁਣ ਲੈਣ ਦਿਓ। ਉਹਨਾਂ ਨੇ ਪੈਰ ਮਲਣੇ ਸ਼ੁਰੂ ਕਰ ਦਿੱਤੇ, ਕਿਉਂਕਿ ਕਈ ਹੁੰਦੇ ਆ ਨਾ ਆਪੇ ਲਾਲਚ ਦੇ ਵਿੱਚ ਆ ਕੇ ਵੀ ਚਲੋ ਜੋ ਤੁਸੀਂ ਕਹਿੰਦੇ ਹੋ ਅਸੀਂ ਕਰ ਦਿੰਨੇ ਆ, ਬਸ ਤੁਸੀਂ ਆ ਰੁਪਏ ਪੈਸੇ ਜਾਂ ਸੋਨਾ ਚਾਂਦੀ ਸਾਨੂੰ ਦੇ ਦਿਓ। ਜਿਹੜੇ ਕਹਿੰਦੇ ਸੀ ਅਸੀਂ ਰੁਕ ਨਹੀਂ ਸਕਦੇ, ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਨੇ, ਸਾਨੂੰ ਨਾਲ ਹੀ ਰਹਿਣਾ ਪੈਣਾ, ਜਦੋਂ ਸੋਨਾ ਵੇਖਿਆ ਕਹਿੰਦੇ ਰੁਕ ਜਾਂਦੇ ਹਾਂ। ਥੋੜਾ ਸਮਾਂ ਲੰਘਿਆ, ਬੀਬੀ ਸੂਰਤੀ gurbani ਸੁਣ ਰਹੀ ਆ। ਥੋੜੇ ਸਮੇਂ ਬਾਅਦ ਇਹ ਕਹਿੰਦੇ ਨੇ ਹੁਣ ਆਪਾਂ ਨੂੰ ਚੱਲਣਾ ਚਾਹੀਦਾ, ਹੁਣ ਜਾਣਾ ਚਾਹੀਦਾ। ਬੀਬੀ ਸੂਰਤੀ ਦਾ ਮਨ ਲੱਗਿਆ ਗੁਰੂ ਜੀ ਦੇ ਚਰਨਾਂ ਦੇ ਵਿੱਚ, ਬਾਣੀ ਸੁਣ ਰਹੇ ਨੇ ਡੋਲੀ ਦੇ ਵਿੱਚ ਬੈਠੇ ਹੋਏ। ਬੀਬੀ ਸੂਰਤੀ ਫਿਰ ਕਹਿੰਦੀ ਹੈ ਵੀ ਜੇ ਤੁਸੀਂ ਅੱਜ ਰੁਕ ਜਾਓ ਨਾ ਇੱਥੇ, ਜਿੰਨੇ ਵੀ ਕੀਮਤੀ ਤੋਹਫੇ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ ਦਿੱਤੇ ਨੇ, ਸਕੇ ਸੰਬੰਧੀਆਂ ਨੇ ਦਿੱਤੇ ਨੇ, ਮੈਂ ਕੀਮਤੀ ਚੀਜ਼ਾਂ ਤੁਹਾਨੂੰ ਦੇ ਦੇਵਾਂਗੀ, ਤੁਸੀਂ ਰੁਕ ਜਾਓ ਅੱਜ ਦੀ ਰਾਤ ਇੱਥੇ। ਜਦੋਂ ਹੁਣ ਉਹਨਾਂ ਨੇ ਤੋਹਫਿਆਂ ਦੀ ਗੱਲ ਸੁਣੀ, ਹੋਰ ਕੀਮਤੀ ਚੀਜ਼ਾਂ ਦੀ ਗੱਲ ਸੁਣੀ, ਉਹਨਾਂ ਨੇ ਸਾਰੀ ਬਰਾਤ ਨੂੰ ਕਹਿ ਦਿੱਤਾ ਵੀ ਸਾਡਾ ਰੋਜ਼ ਦਾ ਕੰਮ ਹੈ, ਅਸੀਂ ਰੋਜ਼ ਬਰਾਤਾਂ ਨਾਲ ਜਾਂਦੇ ਹਾਂ, ਡੋਲੇ ਚੁੱਕ ਕੇ ਲੈ ਕੇ ਜਾਂਦੇ ਹਾਂ, ਅੱਗੇ ਜਿਹੜਾ ਰਸਤਾ ਹੈ ਨਾ ਉਹ ਬਹੁਤ ਖਤਰਨਾਕ ਹੈ, ਆਹ ਜਿਹੜੀ ਜਗ੍ਹਾ ਹੈ ਨਾ ਇਹ ਬਹੁਤ ਸੁਰੱਖਿਅਤ ਜਗ੍ਹਾ ਹੈ, ਇੱਥੇ ਸੰਗਤ ਵੀ ਸਜੀ ਹੋਈ ਆ, ਕਿਉਂ ਨਾ ਅੱਜ ਦੀ ਰਾਤ ਆਪਾਂ ਇੱਥੇ ਹੀ ਰੁਕ ਜਾਈਏ, ਸਵੇਰੇ ਚੱਲਾਂਗੇ। ਜਦੋਂ ਉਹਨਾਂ ਨੇ ਇਹ ਗੱਲ ਕਹੀ, ਸਾਰੀ ਬਰਾਤ ਨੇ ਉੱਥੇ ਡੇਰੇ ਲਾ ਲਈ, ਰੁਕ ਗਈ। ਬੀਬੀ ਸੂਰਤੀ ਡੋਲੇ ਦੇ ਵਿੱਚੋਂ ਉਤਰੀ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਉਂਦੀ ਆ, ਨਮਸਕਾਰ ਕੀਤੀ, ਸੰਗਤ ਵਿੱਚ ਸਜ ਗਈ। ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ, ਦੀਵਾਨ ਸਜੇ ਹੈ, ਆਸਾ ਕੀ ਵਾਰ ਦਾ ਕੀਰਤਨ ਆਰੰਭ ਹੋ ਗਿਆ। ਬੀਬੀ ਸੂਰਤੀ ਮਗਨ ਹੈ ਬਾਣੀ ਸੁਣਨ ਦੇ ਵਿੱਚ।
ਜਿਸ ਸਮੇਂ ਇੱਧਰ ਬਰਾਤੀਆਂ ਨੇ ਜੋ ਵੀ ਨਾਲ ਆ ਰਹੇ ਸੀ ਉਹਨਾਂ ਨੇ ਡੋਲੇ ਨੂੰ ਵੇਖਿਆ, ਇੱਕਦਮ ਹਲਚਲ ਮੱਚ ਗਈ, ਨਵ ਵਿਆਹੀ ਇਹਦੇ ਵਿੱਚ ਹੈ ਨਹੀਂ, ਕਿੱਥੇ ਚਲੀ ਗਈ ਬੀਬੀ ਸੂਰਤੀ? ਹੁਣ ਇਹਨਾਂ ਦਾ ਜਿਹੜਾ ਪਤੀ ਹੈ ਜਿਹਦੇ ਨਾਲ ਇਹ ਵਿਆਹੇ ਗਏ ਨੇ ਭਾਈ ਸਾਧਾ ਜੀ, ਉਹ ਵੀ ਵੇਖਣ ਲੱਗੇ ਨੇ, ਸੰਗਤ ਦੇ ਵੱਲ ਆਏ ਵੀ ਕਿੱਥੇ ਹੈ ਬੀਬੀ ਸੂਰਤੀ, ਕਿੱਥੇ ਚਲੇ ਗਈ ਡੋਲੇ ਦੇ ਵਿੱਚੋਂ। ਹੁਣ ਸੰਗਤ ਦੇ ਵਿੱਚ ਜੋ ਨਵ ਵਿਆਹੀ ਬੈਠੀ ਹੈ ਨਾ, ਕੱਪੜਿਆਂ ਦਾ ਵੀ ਫਰਕ ਹੁੰਦਾ ਹੈ। ਜਦੋਂ ਵਿਆਹ ਹੁੰਦਾ ਆਪਾਂ ਕੱਪੜੇ ਅਲੱਗ ਪਾਉਂਦੇ ਹਾਂ। ਉਹਨਾਂ ਨੇ ਪਹਿਚਾਣ ਲਿਆ ਵੀ ਮੇਰੀ ਜਿਹੜੀ ਘਰ ਵਾਲੀ ਆ, ਜਿਹਦੇ ਨਾਲ ਮੇਰਾ ਵਿਆਹ ਹੋਇਆ, ਉਹ ਤੇ ਸੰਗਤ ਵਿੱਚ ਬੈਠੀ ਆ। ਭਾਈ ਸਾਧਾ ਜੀ ਵੀ ਕੋਲ ਆ ਕੇ ਬਹਿ ਗਏ। ਬੀਬੀ ਸੂਰਤੀ ਨੇ ਵੇਖਿਆ, ਇੱਕਦਮ ਡਰ ਗਏ ਵੀ ਪਤਾ ਨਹੀਂ ਕੀ ਕਹਿਣਗੇ, ਕੋਈ ਪਤਾ ਨਹੀਂ ਕਿੱਦਾਂ ਦਾ ਸੁਭਾਅ ਹੈ। ਪਹਿਲੇ ਦਿਨ ਜਾ ਰਹੇ ਸੀ, ਮੈਂ ਡੋਲੇ 'ਚੋਂ ਉਤਰ ਕੇ ਆ ਗਈ, ਇਹਨਾਂ ਨੂੰ ਪਤਾ ਲੱਗ ਗਿਆ, ਪਤਾ ਨਹੀਂ ਕੀ ਹੋਏਗਾ, ਮੇਰੇ ਸ਼ਾਇਦ ਝਿੜਕਾਂ ਪੈਣਗੀਆਂ। ਬੀਬੀ ਸੂਰਤੀ ਬੋਲਣ ਲੱਗਦੀ ਆ ਕੁਝ। ਇੰਨੇ ਨੂੰ ਭਾਈ ਸਾਧਾ ਜੀ ਕਹਿ ਦਿੰਦੇ ਨੇ ਵੀ ਚੁੱਪ, ਕੁਝ ਨਹੀਂ ਬੋਲਣਾ, ਬੜਾ ਆਨੰਦ ਬਣਿਆ ਹੋਇਆ, ਮੈਨੂੰ ਵੀ ਵਿਚਾਰ ਸੁਣਨ ਦਿਓ, ਮੈਂ ਵੀ ਸੁਣਨਾ ਚਾਹੁੰਦਾ ਕੀ ਉਪਦੇਸ਼ ਹੈ ਜਿਹਨੂੰ ਸੁਣਨ ਵਾਸਤੇ ਤੁਸੀਂ ਡੋਲੀ ਦੇ ਵਿੱਚੋਂ ਉਤਰ ਕੇ ਆ ਗਏ। ਭਾਈ ਸਾਧਾ ਜੀ ਨੇ ਬਾਣੀ ਸੁਣੀ, ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਉਪਦੇਸ਼ ਵੀ ਸਰਵਣ ਕੀਤਾ। ਜਦੋਂ ਸਮਾਪਤੀ ਹੋਈ ਨਾ, ਭਾਈ ਸਾਧਾ ਜੀ ਉੱਠੇ ਨੇ, ਉੱਠ ਕੇ ਗੁਰੂ ਚਰਨਾਂ ਵਿੱਚ ਨਮਸਕਾਰ ਕੀਤੀ। ਸਤਿਗੁਰੂ ਜੀ ਨੇ ਅਸ਼ੀਰਵਾਦ ਦਿੱਤਾ ਵੀ ਤੁਸੀਂ ਪਰਪੱਕ ਸਿੱਖ ਬਣੋ, ਜੋ ਬਚਨ ਸੁਣਿਆ ਨਾ ਤੁਹਾਡੇ ਧੁਰ ਅੰਦਰ ਤੱਕ ਚਲੇ ਜਾਣਾ। ਭਾਈ ਸਾਧਾ ਜੀ ਦੀਆਂ ਅੱਖਾਂ ਵਿੱਚ ਨੀਰ, ਸਤਿਗੁਰੂ ਜੀ ਮੈਨੂੰ ਤੇ ਪਤਾ ਹੀ ਅੱਜ ਲੱਗਿਆ, ਜਦੋਂ ਅੱਜ ਸੁਣਿਆ ਏ ਨਾ ਆਸਾ ਦੀ ਵਾਰ ਦਾ ਕੀਰਤਨ, gurbani ਦੇ ਸ਼ਬਦ ਸੁਣੇ, ਇੱਕ ਮਾਲਕ ਤੋਂ ਬਿਨਾਂ ਦੂਜਾ ਕੋਈ ਨਹੀਂ, ਉਹ ਤੋਂ ਕੁਰਬਾਨ ਜਾਣਾ ਚਾਹੀਦਾ, ਉਹ ਤੋਂ ਬਲਿਹਾਰ ਜਾਣਾ ਚਾਹੀਦਾ। ਆਓ ਆਪਾਂ ਵੀ ਪੜ੍ਹ ਲਈਏ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਬਾਰ, ਦਿਉਹਾੜੀ ਸਦ ਬਾਰ। ਜਿਨ ਮਾਣਸ ਤੇ ਦੇਵਤੇ ਕੀਏ, ਜਿਨ ਮਾਣਸ ਤੇ ਦੇਵਤੇ ਕੀਏ। ਕਰਤ ਨਾ ਲਾਗੀ ਬਾਰ, ਕਰਤ ਨਾ ਲਾਗੀ ਬਾਰ।
ਭਾਈ ਸਾਦਾ ਜੀ ਕਹਿਣ ਲੱਗੇ, ਸਤਿਗੁਰੂ ਜੀ ਮੈਨੂੰ ਤੇ ਸਮਝ ਹੀ ਅੱਜ ਆਈ ਆ, ਪਤਾ ਹੀ ਅੱਜ ਲੱਗੇ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮੈਂ ਤੇ ਹਨੇਰੇ ਦੇ ਵਿੱਚ ਹੀ ਸੀ, ਅੱਜ ਗੁਰੂ ਮਿਲੇ, ਅੱਜ ਪਤਾ ਲੱਗਿਆ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਦਾ ਇੱਕ ਦਾਤਾ ਹੈ। ਸਮਝ ਹੀ ਅੱਜ ਆਈ ਆ ਸਤਿਗੁਰੂ ਜੀ, ਮੈਂ ਤੇ ਇੰਨੀ ਉਮਰ ਕਬਰਾਂ ਨੂੰ ਮੱਥੇ ਟੇਕ ਟੇਕ ਕੇ ਲੰਘਾ ਦਿੱਤੀ ਆ, ਪਰ ਅੱਜ ਇਹ ਸੀਸ ਮੈਂ ਤੁਹਾਡੇ ਚਰਨਾਂ ਵਿੱਚ ਰੱਖ ਕੇ ਚੱਲੇ ਆਂ, ਕਿਰਪਾ ਤੁਸੀਂ ਰੱਖਿਓ ਮੈਂ ਚੁੱਕਾਂ ਨਾ। ਹੁਣ ਇਹ ਸੀਸ ਕਿਸੇ ਹੋਰ ਦਰ ਤੇ ਨਾ ਝੁਕੇ, ਤੁਹਾਡੇ ਅੱਗੇ ਝੁਕਾ ਕੇ ਚੱਲੇ, ਕੱਟ ਸਕਦਾ। ਸਤਿਗੁਰੂ ਜੀ ਆਪਣਾ ਮਿਹਰ ਦਾ ਹੱਥ ਰੱਖਿਓ, ਕਿਸੇ ਹੋਰ ਅੱਗੇ ਇਹ ਝੁਕੇ ਨਾ, ਝੁਕ ਨਹੀਂ ਸਕਦਾ, ਝੁਕਣਾ ਨਹੀਂ ਚਾਹੀਦਾ, ਕਿਰਪਾ ਤੁਸੀਂ ਰੱਖਣੀ ਆ। ਨਮਸਕਾਰ ਕਰਕੇ ਚਲੇ ਗਏ। ਹੁਣ ਜਦੋਂ ਬਰਾਤ ਆਪਣੇ ਪਿੰਡ ਪਹੁੰਚਦੀ ਆ ਨਾ, ਤੁਕਲਾਣੀ ਦੇ ਵਿੱਚ ਵੱਡਾ ਘਰ ਤੋਂ ਚੱਲ ਕੇ ਜਦੋਂ ਪਿੰਡ ਪਹੁੰਚੇ, ਸਾਰੇ ਰਿਸ਼ਤੇਦਾਰ, ਇਹਨਾਂ ਦੇ ਪਰਿਵਾਰਕ ਮੈਂਬਰ ਵੀ, ਇਹਨਾਂ ਦੇ ਮਾਤਾ ਜੀ ਭਾਈ ਸਾਦਾ ਜੀ ਦੇ, ਇਹਨਾਂ ਦੇ ਪਿਤਾ ਜੀ, ਸਾਰੇ ਦਰਵਾਜ਼ੇ ਵਿੱਚ ਖੜੇ ਨੇ। ਜਿਵੇਂ ਆਪਣੇ ਘਰਾਂ ਵਿੱਚ ਵੀ ਜਦੋਂ ਵਿਆਹ ਹੁੰਦਾ ਆਪਾਂ ਸਵਾਗਤ ਕਰਦੇ ਹੀ ਹਾਂ। ਪਾਣੀ ਵਾਰਨ ਦੇ ਲਈ ਇਹਨਾਂ ਦੇ ਮਾਤਾ ਜੀ ਖੜੇ ਨੇ। ਇਹ ਵੀ ਪਤਾ ਨਹੀਂ ਰੀਤਾਂ ਆਪਣੇ ਵਿੱਚ ਕਿੱਥੋਂ ਆ ਗਈਆਂ। ਇਹ ਜਿਹੜਾ ਪਾਣੀ ਵਾਰਨ ਹੈ, ਇਹ ਗੁਰਸਿੱਖਾਂ ਦੀ ਕੋਈ ਨਿਸ਼ਾਨੀ ਨਹੀਂ ਹੈ, ਇਹ ਇਸਲਾਮ ਧਰਮ ਦੀ ਰੀਤ ਹੈ। ਜਦੋਂ ਪਾਣੀ ਵਾਰਿਆ ਜਾਂਦਾ, ਉਹ ਮੰਨਦੇ ਆ ਨਾ ਵੀ ਬਲਾਵਾਂ ਹੁੰਦੀਆਂ ਨੇ। ਉਹ ਕਹਿੰਦੇ ਨੇ ਵੀ ਤੇਰੀ ਜਿਹੜੀ ਬਲਾ ਹੈ ਨਾ, ਉਹ ਮੈਂ ਆਪਣੇ ਸਿਰ ਉੱਤੇ ਲੈ ਲਈ। ਆਪਣੇ ਧਰਮ ਦੇ ਵਿੱਚ ਇੱਦਾਂ ਦੀਆਂ ਰੀਤਾਂ ਨਹੀਂ। ਆਪਾਂ ਬਾਣੀ ਦਾ ਪਾਠ ਕਰਨਾ, ਅਰਦਾਸ ਕਰੀਏ ਜਦੋਂ ਵੀ ਨਵਾਂ ਮੈਂਬਰ ਘਰ ਵਿੱਚ ਆਉਂਦਾ ਹੈ। ਹੁਣ ਉੱਥੇ ਉਹ ਜਿਵੇਂ ਵੀ ਮਨਮਤ ਕਰਦੇ ਨੇ, ਖੜੇ ਨੇ ਸਵਾਗਤ ਦੇ ਲਈ। ਤੇ ਜਦੋਂ ਭਾਈ ਸਾਦਾ ਜੀ ਪਹੁੰਚੇ ਬੀਬੀ ਸੂਰਤੀ ਜੀ ਦੇ ਸਮੇਤ, ਇਹਨਾਂ ਦੇ ਪਰਿਵਾਰਕ ਮੈਂਬਰ ਕਹਿੰਦੇ ਨੇ ਵੀ ਤੁਸੀਂ ਅੱਗੇ ਫੇਰ ਜਾਇਓ, ਪਹਿਲਾਂ ਕਬਰ ਦੇ ਉੱਤੇ ਨਮਸਕਾਰ ਕਰੋ, ਚਿਰਾਗ ਜਗਾਓ, ਸਖੀ ਸਰਬਰੀਏ ਦੀ ਪੂਜਾ ਕਰੋ, ਅਸ਼ੀਰਵਾਦ ਲਿਓ, ਫਿਰ ਤੁਹਾਨੂੰ ਅੱਗੇ ਜਾਣ ਦਿੱਤਾ ਜਾਵੇਗਾ। ਇਹ ਆਪਣੇ ਘਰ ਦੀ ਰੀਤ ਹੈ ਵੀ ਜਦੋਂ ਵੀ ਕੋਈ ਆਉਂਦਾ, ਕੋਈ ਆਪਾਂ ਕਾਰਜ ਕਰਦੇ ਹਾਂ ਜਾਂ ਵਿਆਹ ਕਰਦੇ ਹਾਂ, ਪਹਿਲਾਂ ਕਬਰ ਦੇ ਅੱਗੇ ਸਿਜਦਾ ਕੀਤਾ ਜਾਂਦਾ ਹੈ।
ਬੀਬੀ ਸੂਰਤੀ ਜੀ ਖੜੇ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ। ਭਾਈ ਸਾਧਾ ਜੀ ਪਹਿਲਾਂ ਆਪ ਹੀ ਬੋਲ ਪਏ। ਗੁਰੂ ਨੂੰ ਮਿਲ ਕੇ ਆਏ ਆ ਨਾ, ਗਿਆਨ ਲੈ ਕੇ ਆਏ ਨੇ। ਕਹਿਣ ਲੱਗੇ ਵੀ ਤੁਸੀਂ ਹੋਰ ਭਾਵੇਂ ਕੁਝ ਮਰਜ਼ੀ ਕਹਿ ਦਿਓ, ਪਰ ਸਾਨੂੰ ਕਿਸੇ ਦੂਜੇ ਅੱਗੇ ਸਜਦਾ ਕਰਨ ਵਾਸਤੇ ਨਾ ਕਹਿਓ। ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿੱਖ ਹਾਂ, ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਆਏ ਹਾਂ। ਇਹ ਸੀਸ ਕੱਟ ਸਕਦਾ ਹੈ, ਹੁਣ ਗੁਰੂ ਤੋਂ ਬਿਨਾਂ ਕਿਸੇ ਹੋਰ ਅੱਗੇ ਨਹੀਂ ਝੁਕ ਸਕਦਾ। ਅਸੀਂ ਮਟੀਆਂ ਕਬਰਾਂ ਦੀ ਪੂਜਾ ਨਹੀਂ ਕਰਦੇ। ਸਾਰਾ ਪਰਿਵਾਰ ਹੈਰਾਨ ਵੀ ਜਦੋਂ ਗਿਆ ਸੀ ਉਦੋਂ ਤੇ ਮੱਥਾ ਟੇਕ ਕੇ ਗਿਆ, ਹੁਣ ਇੰਨੇ ਕੁ ਸਮੇਂ ਵਿੱਚ ਕੀ ਇਹਨੂੰ ਹੋ ਗਿਆ? ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਮੈਂ ਕਬਰ ਦੇ ਅੱਗੇ ਮੱਥਾ ਨਹੀਂ ਟੇਕਣਾ। ਜਿਵੇਂ ਲੋਕ ਗੱਲਾਂ ਕਰਦੇ ਆ ਨਾ, ਕਈਆਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਹਿੰਦੇ ਅੱਜ ਹੀ ਆਇਆ, ਅੱਜ ਹੀ ਪਿੰਡ ਪਹੁੰਚੇ ਵਿਆਹ ਕਰਾ ਕੇ ਤੇ ਪਹਿਲਾਂ ਹੀ ਜੋਰੂ ਦਾ ਗੁਲਾਮ ਹੋ ਗਿਆ, ਇਹ ਤੇ ਪਹਿਲਾਂ ਹੀ ਆਪਣੀ ਪਤਨੀ ਦੀ ਸੁਣਨ ਲੱਗ ਗਿਆ। ਉਹ ਕਹਿੰਦੇ ਕੁਝ ਮਰਜ਼ੀ ਕਹੋ, ਮੈਂ ਇਸ ਕਬਰ ਦੇ ਅੱਗੇ ਮੱਥਾ ਨਹੀਂ ਟੇਕਾਂਗਾ, ਤੁਸੀਂ ਟੇਕਣਾ ਟੇਕੋ, ਜਿਹਨੇ ਆਸ਼ੀਰਵਾਦ ਲੈਣਾ ਲਓ, ਪਰ ਮੈਨੂੰ ਪਤਾ ਲੱਗ ਗਿਆ ਮੈਂ ਤੇ ਉਹਦੇ ਨਾਲ ਜੁੜ ਗਿਆ ਜਿਹਨੇ ਇੱਟਾਂ ਬਣਾਈਆਂ, ਧਰਤੀ ਬਣਾਈ। ਤੁਸੀਂ ਇਹ ਇੱਟਾਂ ਰੱਖ ਕੇ ਇੱਕ ਕਬਰ ਤਿਆਰ ਕਰ ਲਈ, ਤੁਸੀਂ ਕਹਿੰਦੇ ਹੋ ਇਹ ਸਭ ਕੁਝ ਹੈ। ਨਹੀਂ, ਸਭ ਕੁਝ ਕਰਨ ਵਾਲਾ ਤੇ ਹੋਰ ਹੈ, ਉਹ ਤੇ ਮੈਨੂੰ ਅੱਜ ਪਤਾ ਲੱਗਿਆ ਜੋ ਸਭ ਨੂੰ ਸਾਰਾ ਕੁਝ ਦੇਣ ਵਾਲਾ ਹੈ। ਆਪਾਂ ਵੀ ਪੜ੍ਹਦੇ ਹਾਂ ਨਾ, ਉਹ ਪੜ੍ਹ ਲਈਏ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਸਭ ਕੋ ਦੇਵਨ ਹਾਰ। ਦੇਂਦੇ ਤੋਟ ਨਾ ਆਵਈ, ਦੇਂਦੇ ਤੋਟ ਨਾ ਆਵਈ। ਅਗਨਤ ਭਰੇ ਭੰਡਾਰ, ਅਗਨਤ ਭਰੇ ਭੰਡਾਰ। ਦੱਦਾ ਦਾਤਾ ਏਕ ਹੈ, ਦੱਦਾ ਦਾਤਾ ਏਕ ਹੈ।
ਭਾਈ ਸਾਦਾ ਜੀ ਕਹਿਣ ਲੱਗੇ, ਮੈਨੂੰ ਤੇ ਦਾਤੇ ਦਾ ਪਤਾ ਲੱਗ ਗਿਆ ਜਿੱਥੋਂ ਸਾਰੇ ਮੰਗਦੇ ਨੇ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਿੱਖਿਆ ਲੈ ਲਈਏ। ਪਹਿਲੀ ਵਾਰ ਆਏ ਗੁਰੂ ਦੇ ਦਰਬਾਰ ਵਿੱਚ, ਗੁਰੂ ਦੇ ਹੋ ਕੇ ਰਹਿ ਗਏ। ਸਾਡੀਆਂ ਉਮਰਾਂ ਲੰਘ ਚੱਲੀਆਂ ਗੁਰੂ ਨੂੰ ਨਮਸਕਾਰਾਂ ਕਰਦਿਆਂ ਦੀਆਂ। ਬਿਰਲਿਆਂ ਨੂੰ ਛੱਡ ਕੇ ਜਦੋਂ ਆਪਾਂ ਕੱਲਾ ਮੱਥਾ ਟੇਕ ਕੇ ਮੁੜ ਜਾਂਦੇ ਆ ਨਾ, ਬਾਣੀ ਨਹੀਂ ਸੁਣਦੇ, ਤਾਂ ਹੀ ਤੇ ਜੀਵਨ ਉੱਥੇ ਦਾ ਉੱਥੇ ਹੀ ਖੜਾ ਹੈ। ਨਾਲੇ ਗੁਰੂ ਨੂੰ ਮੱਥੇ ਟੇਕ ਲੈਂਦੇ ਆ, ਨਾਲੇ ਮਟੀਆਂ ਕਬਰਾਂ ਨੂੰ ਨਮਸਕਾਰਾਂ ਕਰ ਲੈਂਦੇ ਆ। ਸਮਝੇ ਨਹੀਂ ਨਾ ਗੁਰੂ ਦੇ ਗਿਆਨ ਨੂੰ। ਭਾਈ ਸਾਦਾ ਜੀ ਨੇ ਸੁਣ ਲਿਆ। ਜਦੋਂ ਸੁਣਿਆ ਬਖਸ਼ਿਸ਼ ਹੋ ਗਈ, ਕਿਰਪਾ ਹੋ ਗਈ, ਅੰਦਰ ਖੇੜਾ ਆ ਗਿਆ, ਗਿਆਨ ਆ ਗਿਆ, ਪਤਾ ਲੱਗ ਗਿਆ, ਵਿਵੇਕ ਬੁੱਧ ਮਿਲ ਗਈ। ਅੱਜ ਆਪਣੇ ਪਰਿਵਾਰ ਰਿਸ਼ਤੇਦਾਰਾਂ ਨੂੰ ਕਹਿੰਦੇ ਨੇ, ਤੁਸੀਂ ਮੱਥਾ ਟੇਕਣਾ ਜੀ ਸਦਕੇ ਟੇਕੋ, ਪਰ ਸਾਨੂੰ ਨਾ ਕਿਹੋ ਮੱਥਾ ਟੇਕਣ ਦੇ ਲਈ। ਜਦੋਂ ਪਿੰਡ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਪਰਿਵਾਰਕ ਮੈਂਬਰਾਂ ਨੇ ਗੱਲ ਸੁਣੀ, ਉਹ ਕਹਿੰਦੇ ਤੂੰ ਪੁਰਾਤਨ ਰੀਤ ਨੂੰ ਭੰਗ ਕਰਦਾ, ਅਸੀਂ ਤੇਰਾ ਭਾਂਡਾ ਤਿਆਗ ਦੇਵਾਂਗੇ, ਅਸੀਂ ਤੇਰੇ ਨਾਲ ਵਰਤ ਵਿਹਾਰ ਨਹੀਂ ਰੱਖਾਂਗੇ ਕੋਈ। ਭਾਈ ਸਾਦਾ ਜੀ ਕਹਿੰਦੇ ਬਸ ਗੁਰੂ ਦਾ ਪਿਆਰ ਚਾਹੀਦਾ। ਆਪਾਂ ਵੀ ਕਹਿੰਦੇ ਆ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ, ਪਰ ਇਸ ਗੱਲ ਨੂੰ ਮੰਨਦਾ ਕੋਈ ਕੋਈ ਆ। ਭਾਈ ਸਾਦਾ ਜੀ ਕਹਿੰਦੇ ਮੈਨੂੰ ਗੁਰੂ ਦੀ ਨਜ਼ਰ ਚਾਹੀਦੀ ਆ, ਮੈਨੂੰ ਗੁਰੂ ਦੀ ਅਸੀਸ ਚਾਹੀਦੀ ਆ। ਤੁਸੀਂ ਜੇ ਮੈਨੂੰ ਮਨਮਤ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ ਨਾ, ਮੈਂ ਵੀ ਫਿਰ ਕੋਈ ਵਰਤ ਵਿਹਾਰ ਰੱਖਣਾ ਨਹੀਂ ਚਾਹੁੰਦਾ ਜੋ ਮੈਨੂੰ ਗੁਰੂ ਤੋਂ ਦੂਰ ਲੈ ਕੇ ਜਾਵੇ। ਇਹਨਾਂ ਨੇ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਭਾਈ ਸਾਦਾ ਜੀ ਤੇ ਉਹਨਾਂ ਦੀ ਪਤਨੀ ਨੂੰ ਅੱਡ ਕਰ ਦਿੱਤਾ। ਜੋ ਬਣਦਾ ਹੱਕ ਸੀ ਨਾ ਘਰ ਵਿੱਚ, ਉਹ ਵੀ ਨਾ ਦਿੱਤਾ, ਵੀ ਤੂੰ ਸਾਡੀ ਗੱਲ ਨਹੀਂ ਮੰਨਦਾ। ਹੁਣ ਘਰ ਵਿੱਚ ਅੰਤਾਂ ਦੀ ਗਰੀਬੀ ਆ ਗਈ, ਕਿਉਂਕਿ ਬਣਦਾ ਹੱਕ ਵੀ ਨਾ ਦਿੱਤਾ ਗਿਆ। ਜਿਵੇਂ ਆਪਣੇ ਘਰਾਂ ਵਿੱਚ ਚੱਲਦਾ ਵੀ ਦਸ ਕਿੱਲੇ ਜ਼ਮੀਨ ਦੇ ਹੋਣ, ਦੋ ਪੁੱਤ ਨੇ, ਮਾਂ-ਬਾਪ ਪੰਜ ਪੰਜ ਕਰ ਦਿੰਦੇ ਨੇ, ਬਰਾਬਰ ਵੰਡ ਦਿੰਦੇ ਨੇ। ਪਰ ਇੱਥੇ ਜਿਹੜਾ ਭਾਈ ਸਾਦਾ ਜੀ ਦਾ ਹੱਕ ਸੀ ਉਹ ਵੀ ਨਾ ਦਿੱਤਾ। ਪਰ ਬੀਬੀ ਸੂਰਤੀ ਨੇ ਉਮੀਦ ਨਹੀਂ ਛੱਡੀ, ਗੁਰੂ ਨੂੰ ਉਲਾਂਭਾ ਨਹੀਂ ਦਿੱਤਾ ਵੀ ਮੈਂ ਤੇ ਬਾਣੀ ਪੜ੍ਹਨ ਵਾਲੀ ਸੀ, ਮੇਰੇ ਨਾਲ ਇਦਾਂ ਕਿਉਂ ਹੋਇਆ। ਨਵੀਂ ਵਿਆਹੀ ਘਰ ਵਿੱਚ ਆਈ ਆਂ, ਘਰਦਿਆਂ ਨੇ ਪਹਿਲਾਂ ਹੀ ਕਲੇਸ਼ ਪਾ ਲਿਆ। ਨਹੀਂ, ਕੋਈ ਉਲਾਂਭਾ ਨਹੀਂ, ਸਬਰ ਦੇ ਵਿੱਚ ਨੇ, ਭਾਣੇ ਦੇ ਵਿੱਚ ਨੇ, ਬਾਣੀ ਪੜ੍ਹ ਰਹੇ ਨੇ। ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੈਤੇ। ਕੋਈ ਬੁਰਾ ਨਹੀਂ ਹੈ, ਸਾਰੇ ਭਲੇ ਨੇ, ਕੋਈ ਦੁੱਖ ਨਹੀਂ ਹੈ, ਸਭ ਸੁੱਖ ਹੀ ਸੁੱਖ ਹੈ। ਮਾਲਕ ਜੀ ਨੇ ਕਿਰਪਾ ਕੀਤੀ, ਸਮਾਂ ਪਾ ਕੇ ਇਹਨਾਂ ਦੇ ਘਰ ਵਿੱਚ ਪੁੱਤ ਨੇ ਜਨਮ ਲਿਆ।
ਹੁਣ ਦੋਨੋਂ ਪਤੀ ਪਤਨੀ, ਬੀਬੀ ਸੂਰਤੀ ਜੀ ਨੇ ਆਪਣੇ ਪਤੀ ਨੂੰ ਵੀ ਬਹੁਤ ਬਾਣੀ ਕੰਠ ਕਰਵਾ ਦਿੱਤੀ ਸੀ। ਹੁਣ ਦੋਨੋਂ ਪਤੀ ਪਤਨੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਆਪਣੇ ਪੁੱਤ ਨੂੰ ਲੈ ਕੇ ਜਾਂਦੇ ਨੇ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹਨਾਂ ਦੇ ਪੁੱਤ ਨੂੰ ਵੇਖਿਆ, ਵੇਖ ਕੇ ਕਹਿੰਦੇ ਨੇ ਇਹਦੇ ਨੈਣ ਨਕਸ਼ ਬੜੇ ਸੁੰਦਰ ਨੇ, ਰੂਪ ਬੜਾ ਇਹਦੇ ਉੱਤੇ, ਕਿਉਂ ਨਾ ਆਪਾਂ ਇਹਦਾ ਨਾਮ ਹੀ ਰੂਪ ਚੰਦ ਰੱਖ ਦਈਏ। ਸਤਿਗੁਰੂ ਜੀ ਨੇ ਆਪ ਆਪਣੇ ਮੁਖਾਰ ਬਿੰਦ ਤੋਂ ਨਾਮ ਰੱਖਿਆ ਰੂਪ ਚੰਦ। ਹੁਣ ਭਾਈ ਰੂਪ ਚੰਦ ਜੀ ਵੀ ਬੜੇ ਪ੍ਰੇਮ ਵਾਲੇ ਨੇ, ਕਿਉਂਕਿ ਜਿਹਦਾ ਮਾਤਾ ਪਿਤਾ ਸੰਗਤ ਵਿੱਚ ਬਹਿੰਦਾ ਹੋਵੇ ਨਾ, ਇਹ ਹੋ ਨਹੀਂ ਸਕਦਾ ਉਹਦੀ ਔਲਾਦ ਉੱਥੇ ਨਾ ਆਵੇ। ਹਜੇ ਵੀ ਸਮਾਂ ਅਸੀਂ ਆਪਣੇ ਬੱਚਿਆਂ ਨੂੰ ਸਾਂਭ ਲਈਏ। ਕਹਿੰਦੇ ਆ ਨਾ ਵੀ ਜੋ ਸਮਾਜ ਦੇ ਵਿੱਚ ਹਾਲਾਤ ਨੇ ਇਹ ਨਿਗਰਦੇ ਜਾ ਰਹੇ ਨੇ, ਨਸ਼ਾ ਵੱਧਦਾ ਜਾ ਰਿਹਾ ਹੈ, ਵਿਭਚਾਰ ਵੱਧਦਾ ਜਾ ਰਿਹਾ ਹੈ। ਜੇ ਅਸੀਂ ਗੁਰੂ ਵੱਲ ਪ੍ਰੇਰਿਤ ਹੋਵਾਂਗੇ ਨਾ, ਬੱਚਿਆਂ ਨੂੰ, ਆਪਣੀ ਔਲਾਦ ਨੂੰ ਵੱਡੇ ਦਰਬਾਰ ਵਿੱਚ ਲੈ ਕੇ ਆਵਾਂਗੇ, ਸਾਡੇ ਬੱਚੇ ਕਦੇ ਵੀ ਮਾੜੇ ਰਾਹ ਤੇ ਨਹੀਂ ਤੁਰਨਗੇ। ਕੋਸ਼ਿਸ਼ ਕਰੀਏ ਉਹਨਾਂ ਨੂੰ ਪ੍ਰੇਰ ਕੇ ਇੱਧਰ ਜੋੜੀਏ। ਆਪਾਂ ਜਦੋਂ ਛੋਟੇ ਹੁੰਦੇ ਨਾ, ਆਪਾਂ ਗੌਰ ਨਹੀਂ ਕਰਦੇ, ਨਜ਼ਰ ਨਹੀਂ ਰੱਖਦੇ, ਚੰਗੀ ਸਿੱਖਿਆ ਨਹੀਂ ਦਿੰਦੇ, ਫਿਰ ਬਾਅਦ ਵਿੱਚ ਪਛਤਾਉਂਦੇ ਹਾਂ। ਧੰਨ ਨੇ ਭਾਈ ਸਾਧਾ ਜੀ, ਧੰਨ ਹੈ ਬੀਬੀ ਸੂਰਤੀ ਜੀ, ਜਿਨ੍ਹਾਂ ਨੇ ਸਿਦਕ ਨਹੀਂ ਛੱਡਿਆ, ਆਪਣੇ ਪੁੱਤ ਨੂੰ ਵੀ ਗੁਰੂ ਲੜ ਲਾ ਦਿੱਤਾ। ਉਹ ਦਿਨ ਵੀ ਆਉਂਦਾ ਜਦੋਂ ਭਾਈ ਰੂਪ ਚੰਦ ਜੀ ਆਪਣੇ ਪਿਤਾ ਜੀ ਦੇ ਨਾਲ ਖੇਤਾਂ 'ਚ ਕੰਮ ਕਰਾ ਰਹੇ ਨੇ। ਬਹੁਤ ਜ਼ਰੂਰੀ ਹੁੰਦਾ ਔਲਾਦ ਨੂੰ ਆਪਣੇ ਮਾਤਾ ਪਿਤਾ ਦਾ ਹੱਥ ਵੰਡਾਉਣਾ। ਭਾਈ ਰੂਪ ਚੰਦ ਜੀ ਖੇਤਾਂ ਵਿੱਚ ਕੰਮ ਕਰਾ ਰਹੇ ਨੇ, ਬਾਣੀ ਪੜ੍ਹ ਰਹੇ ਨੇ, ਪਿਤਾ ਜੀ ਵੀ ਬਾਣੀ ਵਿੱਚ ਲੀਨ ਨੇ। ਜਦੋਂ ਪਿਆਸ ਲੱਗੀ ਨਾ, ਗਰਮੀਆਂ ਦਾ ਸਮਾਂ, ਪਿਆਸ ਲੱਗੀ, ਭਾਈ ਰੂਪ ਚੰਦ ਜੀ ਪਾਣੀ ਪੀਣ ਵਾਸਤੇ ਜਾਂਦੇ ਨੇ। ਜਦੋਂ ਘੜੇ ਨੂੰ, ਗਾਗਰ ਨੂੰ ਹੱਥ ਲਾਇਆ, ਪਾਣੀ ਬੜਾ ਠੰਡਾ ਹੈ। ਆਪਣੇ ਪਿਤਾ ਨੂੰ ਆਵਾਜ਼ ਮਾਰੀ, ਕਹਿਣ ਲੱਗੇ, ਪਿਤਾ ਜੀ ਪਾਣੀ ਬਹੁਤ ਠੰਡਾ ਹੈ। ਦਰਖਤ ਦੀ ਛਾਵੇਂ ਪਿਆ, ਮਿੱਟੀ ਦੇ ਭਾਂਡੇ ਵਿੱਚ ਹੈ। ਕਹਿਣ ਲੱਗੇ, ਪਿਤਾ ਜੀ ਪਾਣੀ ਬਹੁਤ ਠੰਡਾ ਹੈ, ਮੇਰੇ ਮਨ ਦੀ ਭਾਵਨਾ ਜੇ ਇਹ ਪਾਣੀ ਪਹਿਲਾਂ ਗੁਰੂ ਜੀ ਪੀ ਲੈਣ। ਜਦੋਂ ਇੰਨਾ ਕਿਹਾ ਨਾ, ਬਸ ਇੰਨਾ ਕਹਿਣ ਦੀ ਦੇਰ ਸੀ, ਭਾਈ ਸਾਧਾ ਜੀ ਕਹਿੰਦੇ, ਆ ਜਾ ਪੁੱਤਰਾ, ਪਹਿਲਾਂ ਗੁਰੂ ਜੀ ਹੀ ਪੀਣਗੇ, ਆਪਾਂ ਤੇ ਬਾਅਦ ਚ ਹੀ ਪੀਵਾਂਗੇ। ਕਿੰਨਾ ਭਰੋਸਾ ਹੈ, ਗੁਰੂ ਜੀ ਨੇੜੇ ਹੋ ਕੇ ਸੁਣਦੇ ਨੇ, ਯਕੀਨ ਹੈ ਭਾਈ ਸਾਧਾ ਜੀ ਨੂੰ। ਭਾਵਨਾ ਕਿੱਡੀ ਹੈ, ਖੇਤਾਂ 'ਚ ਕੰਮ ਕਰਨ ਲੱਗੇ, ਪਾਣੀ ਨਹੀਂ ਪੀਤਾ, ਪਹਿਲਾਂ ਗੁਰੂ ਜੀ ਨੂੰ ਜਲ ਛਕਾਉਣਾ ਹੈ, ਗੁਰੂ ਜੀ ਨੂੰ ਪਾਣੀ ਪਿਆਉਣਾ, ਅਸੀਂ ਬਾਅਦ ਵਿੱਚ ਪੀਵਾਂਗੇ।
ਜਦੋਂ ਗਰਮੀ ਦੇ ਨਾਲ ਹਾਲੋ ਬੇਹਾਲ ਹੋ ਗਏ, ਇਧਰਲੇ ਪਾਸੇ ਜਾਣੀ ਜਾਣ ਸਤਿਗੁਰੂ ਜੀ ਸੰਗਤ ਨੂੰ ਕਹਿੰਦੇ ਨੇ ਤਿਆਰੀ ਕਰੋ, ਅਸੀਂ ਕਿਤੇ ਜਾਣਾ ਹੈ। ਘੋੜੇ ਨੂੰ ਕਾਠੀ ਵੀ ਨਹੀਂ ਪਾਈ, ਇੰਨੀ ਤੇਜ਼ੀ ਦੇ ਨਾਲ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਥੇ ਭਾਈ ਰੂਪ ਚੰਦ ਜੀ, ਭਾਈ ਸਾਧਾ ਜੀ ਕੰਮ ਕਰ ਰਹੇ ਸੀ ਨਾ, ਤੇਜ਼ੀ ਦੇ ਨਾਲ ਉਹਨਾਂ ਖੇਤਾਂ ਵਿੱਚ ਚਲੇ ਗਏ। ਕਿੰਨਾ ਪਿਆਰ ਕਰਦੇ ਨੇ ਆਪਣੇ ਪਿਆਰਿਆਂ ਨੂੰ। ਜਿਹੜੇ ਮਨ ਕਰਕੇ ਜੁੜਦੇ ਆ ਨਾ ਹਰੀ ਦੇ ਨਾਲ, ਆਪਣੇ ਮਨ ਨੂੰ ਜੋੜ ਕੇ ਰੱਖਦੇ ਨੇ। ਹੁਣ ਮਨ ਹੀ ਜੁੜਿਆ ਨਾ, ਉਦੋਂ ਕਿਹੜਾ ਟੈਲੀਫੋਨ ਹੁੰਦੇ ਸੀ ਵੀ ਉਹਨਾਂ ਨੇ ਫੋਨ ਕਰ ਦਿੱਤਾ। ਮਨ ਕਰਕੇ ਮੈਸੇਜ ਦਿੱਤਾ, ਸਤਿਗੁਰੂ ਜੀ ਜਲ ਛਕੋ, ਤੁਹਾਡੇ ਛਕਣ ਵਾਲਾ ਹੈ। ਕਿੰਨਾ ਛੇਤੀ ਉਹ ਮੈਸੇਜ ਪਹੁੰਚ ਗਿਆ। ਸਤਿਗੁਰੂ ਜੀ ਪ੍ਰਵਾਨ ਕਰਕੇ ਉਸ ਅਰਦਾਸ ਨੂੰ ਖੇਤ ਵਿੱਚ ਆਏ, ਪਹਿਲਾਂ ਆਪ ਜਲ ਛਕਿਆ, ਫਿਰ ਆਪਣੇ ਪਿਆਰਿਆਂ ਨੂੰ ਛਕਾਇਆ। ਕਿੱਡੀ ਵੱਡੀ ਬਖਸ਼ਿਸ਼ ਹੈ। ਅਸੀਂ ਵੀ ਜੇ ਮਨ ਜੋੜਾਂਗੇ ਨਾ, ਸਤਿਗੁਰੂ ਜੀ ਕਹਿੰਦੇ ਨੇ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਨੇੜੇ ਹੋ ਕੇ ਦਿਖਾਉਂਦੇ ਨੇ, ਪੁੱਤ ਮੈਂ ਤੇਰੇ ਨਾਲ ਹੀ ਆ, ਫਿਰ ਕੀ ਹੋਇਆ, ਪਿੰਡ ਤੇਰੇ ਖਿਲਾਫ ਹੋ ਗਿਆ। ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭਾਈ ਰੂਪ ਚੰਦ ਜੀ ਦੇ ਘਰ ਜਾਂਦੇ ਆ ਨਾ, ਪਿੰਡ ਵੇਖਦਾ ਹੀ ਰਹਿ ਜਾਂਦੇ, ਅਸੀਂ ਤੇ ਭਾਂਡਾ ਤਿਆਗਿਆ ਸੀ, ਇੱਥੇ ਤੇ ਸੱਚੇ ਪਾਤਸ਼ਾਹ ਜੀ ਆਪ ਆ ਰਹੇ ਨੇ। ਫਿਰ ਇਹਨਾਂ ਦੇ ਪੁੱਤ ਦੇ ਨਾਮ ਉੱਤੇ ਸਤਿਗੁਰੂ ਜੀ ਨੇ ਪਿੰਡ ਵੀ ਵਸਾਇਆ ਭਾਈ ਰੂਪਾ। ਆਪਾਂ ਜਾਣਦੇ ਹਾਂ, ਨਾਮ ਸੁਣਿਆ ਭਾਈ ਰੂਪਾ। ਇਹਨਾਂ ਦੇ ਪੁੱਤ ਦੇ ਨਾਮ ਤੇ, ਭਾਈ ਰੂਪ ਚੰਦ ਜੀ ਦੇ ਨਾਮ ਤੇ ਇਹ ਪਿੰਡ ਵਸਾਇਆ ਸਤਿਗੁਰੂ ਜੀ ਨੇ। ਸੋ ਜੇ ਚਾਹੁੰਦੇ ਹਾਂ ਸਾਡੇ ਤੇ ਵੀ ਏਡਾਂ ਏਦਾਂ ਬਖਸ਼ਿਸ਼ਾਂ ਹੋਣ, ਸਾਡੇ ਘਰ ਵੀ ਸਤਿਗੁਰੂ ਜੀ ਆਉਣ, ਸਾਡਾ ਘਰ ਸਵਰ ਜਾਏ, ਅੰਦਰਲਾ ਘਰ ਤੇ ਬਾਹਰੀ ਘਰ ਸੋਹਣਾ ਬਣ ਜਾਵੇ, ਬਸ ਮਨ ਕਰਕੇ ਸ਼ਰਨ ਵਿੱਚ ਆ ਜਾਈਏ। ਮਨ ਨੂੰ ਬਾਰ-ਬਾਰ ਸਮਝਾਇਆ ਕਰੀਏ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਗੁਰੂ ਦਾ ਦਰ ਨਾ ਛੱਡੀ, ਬਾਣੀ ਨਾ ਛੱਡੀ, ਸੰਗਤ ਨਾ ਛੱਡੀ, ਬਖਸ਼ਿਸ਼ ਗੁਰੂ ਨੇ ਆਪੇ ਕਰ ਦੇਣੀ ਆ। ਆਓ ਮਨ ਕਰਕੇ ਅਰਦਾਸ ਕਰੀਏ, ਫਿਰ ਸਮਾਪਤੀ ਕਰਾਂਗੇ, ਸਮਾਂ ਵੀ ਹੋ ਗਿਆ। ਸਾਰਿਆਂ ਨੇ ਜੁੜ ਕੇ ਬੇਨਤੀ ਕਰਨੀ ਆ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਇਆਲਾ, ਰਾਖੋ ਰਾਖਣ ਹਾਰ ਦਇਆਲਾ।
ਨਾਨਕ ਘਰ ਕੇ ਗੋਲੇ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮਰੀ ਸ਼ਰਨ ਤੁਮਾਰੀ ਆਸਾ। ਮਨ ਕਰਕੇ ਸ਼ਰਨ ਚਾਹੀਏ, ਮਨ ਕਰਕੇ ਆਸ ਵੀ ਰੱਖੀਏ, ਭਰੋਸਾ ਵੀ ਰੱਖੀਏ। ਮੇਰੇ ਇੱਕ ਗੱਲ ਧਿਆਨ ਚ ਆ ਗਈ, ਕਹਿ ਜਾਵਾਂ। ਕਈ ਵਾਰ ਨਾ ਮਨੁੱਖ ਦਾ ਮਨ ਕਹਿ ਦਿੰਦਾ, ਸ਼ਕਤੀਆਂ ਤੇ ਸਾਰੀਆਂ ਹੁੰਦੀਆਂ ਨੇ, ਐਵੇਂ ਥੋੜਾ ਗੱਲਾਂ ਬਣਾਈਆਂ ਨੇ। ਜੇ ਕੋਈ ਇਦਾਂ ਗੱਲ ਕਰੇ, ਉਹਨੂੰ ਪੁੱਛ ਲਿਆ ਕਰੋ। ਆਪਾਂ ਜਦੋਂ ਕਹਿੰਦੇ ਹਾਂ ਨਾ ਵੀ ਇੱਕ ਰੱਬ ਹੈ, ਇੱਕ ਦੇ ਅੱਗੇ ਸਿਜਦਾ ਕਰਨਾ ਹੈ, ਤੇ ਕੋਈ ਆਪਾਂ ਨੂੰ ਉੱਠ ਕੇ ਕਹੇ ਵੀ ਨਹੀਂ ਜੀ ਸ਼ਕਤੀਆਂ ਸਾਰੀਆਂ ਹੁੰਦੀਆਂ, ਹਰ ਕਿਤੇ ਮੱਥਾ ਟੇਕਣਾ ਚਾਹੀਦਾ ਹੈ, ਹਰ ਕਿਸੇ ਨੂੰ ਮੰਨਣਾ ਚਾਹੀਦਾ ਹੈ। ਜੇ ਕੋਈ ਇਦਾਂ ਕਹੇ, ਉਹਨੂੰ ਪੁੱਛੀਏ ਵੀ ਭਾਈ ਸਾਨੂੰ ਆਏਂ ਦੱਸ ਤੇਰਾ ਪਿਤਾ ਕੌਣ ਹੈ, ਤੇ ਅੱਗੋਂ ਅਗਲਾ ਦੱਸੇਗਾ ਆਪਣੇ ਪਿਤਾ ਦਾ ਨਾਮ, ਫਲਾਨਾ ਸਿੰਘ ਸਰਦਾਰ ਉਹ ਮੇਰਾ ਪਿਤਾ ਹੈ। ਤੇ ਉਹਨੂੰ ਪੁੱਛ ਲਈਏ ਵੀ ਤੈਨੂੰ ਕਿਵੇਂ ਪਤਾ ਇਹ ਤੇਰਾ ਪਿਤਾ ਹੈ, ਤੇ ਉਹਦਾ ਜਵਾਬ ਹੋਣਾ ਮੈਨੂੰ ਮੇਰੀ ਮਾਂ ਨੇ ਦੱਸਿਆ ਹੈ। ਮੇਰੀ ਮਾਂ ਕਹਿੰਦੀ ਹੁੰਦੀ ਸੀ ਜਦੋਂ ਮੈਂ ਛੋਟਾ ਸੀ ਨਾ, ਪੁੱਤ ਕਹਿ ਪਾਪਾ ਆ ਤੇਰਾ ਪਾਪਾ ਹੈ। ਜਦੋਂ ਇਦਾਂ ਕਹੇ, ਨਾਲ ਦੀ ਨਾਲ ਕਹਿ ਦਿਆ ਕਰੀਏ, ਭਲਿਆ ਜੇ ਤੂੰ ਆਪਣੀ ਮਾਂ ਤੇ ਯਕੀਨ ਕਰਕੇ ਪਿਤਾ ਮੰਨੀ ਬੈਠਾ ਏ ਨਾ, ਅਸੀਂ ਗੁਰੂ ਨਾਨਕ ਤੇ ਯਕੀਨ ਕਰਕੇ ਇੱਕ ਮੰਨੀ ਬੈਠੇ ਆਂ। ਸਾਡਾ ਬਾਬਾ ਨਾਨਕ ਕਹਿੰਦਾ ਇੱਕ ਓੰਕਾਰ ਇੱਕ ਹੀ ਏ ਜੋ ਸਰਬ ਵਿਆਪਕ ਹੈ। ਗੁਰੂ ਨਾਨਕ ਨੇ ਕਿਹਾ ਹੈ ਨਾ, ਸਭਨਾ ਜੀਆਂ ਕਾ, ਗੁਰੂ ਨਾਨਕ ਦੇ ਬਚਨ ਨੇ, ਇੱਕੋ ਹੀ ਹੈ। ਗੁਰੂ ਨਾਨਕ ਜੀ ਕਹਿੰਦੇ ਨੇ ਸਾਨੂੰ ਯਕੀਨ ਹੈ ਆਪਣੇ ਬਾਬੇ ਨਾਨਕ ਤੇ, ਯਕੀਨ ਕਰੀਏ ਗੁਰੂ ਨਾਨਕ ਤੇ, ਭਰੋਸਾ ਕਰੀਏ, ਇੱਕ ਦੇ ਹੋ ਜਾਈਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।